ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਅਸੀਂ ਪੰਜਾਬੀ ਸਾਹਿਤ ਦੇ ਪ੍ਰਮੁੱਖ ਨਿਬੰਧਕਾਰ ਲਾਲ ਸਿੰਘ 'ਕਮਲਾ ਅਕਾਲੀ ਦੀ ਰਚਨਾ ਭੇਡ-ਚਾਲ ਅਤੇ ਉਹਨਾਂ ਦੇ ਜੀਵਨ ਤੇ ਰਚਨਾ ਪ੍ਰਕਿਰਿਆ ਬਾਰੇ ਚਰਚਾ ਕਰਨ ਜਾ ਰਹੇ ਹਾਂ। ਲਾਲ ਸਿੰਘ ਦਾ ਜਨਮ 14 ਜੂਨ 1889 ਈਸਵੀ ਨੂੰ ਪਿੰਡ ਭਨੌੜ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਬਹਾਦਰ ਭਗਵਾਨ ਸਿੰਘ ਸੀ। ਸਰਦਾਰ ਬਹਾਦਰ ਜੋ ਹੈ ਉਸ ਵਕਤ ਦੀਆਂ ਉਪਾਧੀਆਂ ਸਨ ਜੋ ਅੰਗਰੇਜ਼ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸਨ। ਸਿੱਖਿਆ ਦੇ ਖੇਤਰ ਦੇ ਵਿੱਚ ਇਹਨਾਂ ਨੇ ਕਾਫੀ ਉੱਚ ਸਿੱਖਿਆ ਹਾਸਲ ਕੀਤੀ। BSc, MSc ਅਤੇ LLB ਦੀ ਸਿੱਖਿਆ ਜੋ ਹੈ ਇਹਨਾਂ ਨੇ ਅੰਮ੍ਰਿਤਸਰ, ਲਾਹੌਰ ਅਤੇ ਲੰਡਨ ਯੂਨੀਵਰਸਿਟੀ ਤੋਂ ਪ੍ਰਾਪਤ ਕੀਤੀ। ਕਿੱਤੇ ਵਜੋਂ ਇਹਨਾਂ ਨੇ ਅਧਿਆਪਕ ਦੇ ਤੌਰ 'ਤੇ ਵੀ ਆਪਣੀਆਂ ਸੇਵਾਵਾਂ ਨਿਭਾਈਆਂ, ਵਕਾਲਤ ਵੀ ਕੀਤੀ, ਬ੍ਰਹਮਾ ਵਿੱਚ ਵੀ ਨੌਕਰੀ ਕੀਤੀ, ਪੰਜਾਬ ਵਿਧਾਨ ਸਭਾ ਦੇ ਮੈਂਬਰ ਵੀ ਰਹੇ, ਪੱਤਰਕਾਰੀ ਵੀ ਕੀਤੀ ਤੇ ਉਰਦੂ ਦੇ ਅਖਬਾਰ ਅਜੀਤ ਦੇ ਸੰਪਾਦਕ ਅਤੇ ਡਾਇਰੈਕਟਰ ਵੀ ਰਹੇ ਤੇ ਅੰਤ ਜਨਵਰੀ 1977 ਈਸਵੀ ਨੂੰ ਪੰਜਾਬੀ ਸਾਹਿਤ ਦਾ ਇਹ ਮਹਾਨ ਸਾਹਿਤਕਾਰ ਜੋ ਸੀ ਅਕਾਲ ਚਲਾਣਾ ਕਰ ਗਿਆ। ਇਹਨਾਂ ਦੀਆਂ ਰਚਨਾਵਾਂ ਦੇ ਪੱਖੋਂ ਵੀ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡੀ ਦੇਣ ਹੈ। ਸਭ ਤੋਂ ਪਹਿਲਾਂ ਇਹਨਾਂ ਨੇ 1921 ਈਸਵੀ ਦੇ ਵਿੱਚ 'ਕਮਲਾ ਅਕਾਲੀ ਨਾਂ ਦਾ ਇੱਕ ਟਰੈਕਟ ਲਿਖਿਆ ਔਰ ਉਹ ਟਰੈਕਟ ਜੋ ਸੀ ਉਹ ਇੰਨਾ ਪ੍ਰਵਾਨਿਤ ਹੋਇਆ, ਜਨ ਸਧਾਰਨ ਨੂੰ ਉਸਨੇ ਪ੍ਰਭਾਵਿਤ ਕੀਤਾ ਕਿ ਇਹਨਾਂ ਦੇ ਨਾਮ ਦੇ ਨਾਲ ਜੋ ਕਿ ਲਾਲ ਸਿੰਘ ਸੀ, ਲਾਲ ਸਿੰਘ 'ਕਮਲਾ ਅਕਾਲੀ ਜੁੜ ਗਿਆ। ਇਹ ਕਿਸੇ ਲੇਖਕ ਦੇ ਲਈ ਬੜੇ ਮਾਣ ਵਾਲੀ ਗੱਲ ਹੁੰਦੀ ਹੈ ਕਿ ਉਸ ਦੀ ਰਚਨਾ ਉਸ ਦੀ ਪਛਾਣ ਬਣ ਜਾਵੇ। ਜਿਸ ਤਰ੍ਹਾਂ ਪੰਜਾਬੀ ਸਾਹਿਤ ਦੇ ਮਸ਼ਹੂਰ ਕਿੱਸਾਕਾਰ ਹੀਰ ਰਚਨਾ ਜੋ ਹੈ ਵਾਰਿਸ ਸ਼ਾਹ ਦੀ ਲਿਖੀ ਹੋਈ, ਉਹ ਉਸ ਦੀ ਮੁੱਖ ਪਛਾਣ ਹੈ। ਇਸੇ ਤਰ੍ਹਾਂ ਬਲਦੇਵ ਸਿੰਘ ਸੜਕਨਾਮਾ ਦੀ ਰਚਨਾ ਸੜਕਨਾਮਾ ਨੇ ਉਸ ਨੂੰ ਕਾਫੀ ਮਕਬੂਲ ਕਰ ਦਿੱਤਾ ਹੈ। ਠੀਕ ਇਸੇ ਤਰ੍ਹਾਂ ਲਾਲ ਸਿੰਘ 'ਕਮਲਾ ਅਕਾਲੀ ਜੋ ਹੈ ਉਸ ਦੀ ਰਚਨਾ ਕਮਲਾ ਅਕਾਲੀ ਦੇ ਵਜੋਂ ਜਾਣਿਆ ਜਾਂਦਾ ਹੈ। ਕਹਾਣੀ ਸੰਗ੍ਰਹਿ ਇਹਨਾਂ ਦੇ ਸਰਬ ਲੋਅ ਦੀ ਵਹੁਟੀ ਅਤੇ ਕਰਮਗਤੀ ਹਨ। ਇਹ ਪੰਜਾਬੀ ਦੇ ਮੁੱਢਲੇ ਦਹਾਕਿਆਂ ਦੀ ਪਹਿਲੀ ਕਹਾਣੀ ਜੋ ਲਿਖੀ ਗਈ ਸੀ ਉਹਨਾਂ ਦੇ ਵਿੱਚ ਸ਼ਾਮਿਲ ਹਨ। ਨਿਬੰਧ ਸੰਗ੍ਰਹਿ ਜੋ ਹਨ ਇਹਨਾਂ ਦੇ ਮੌਤ ਰਾਣੀ ਦਾ ਘੁੰਡ ਜੋ ਕਿ 1940 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਔਰ ਇਸ ਨਿਬੰਧ ਸੰਗ੍ਰਹਿ ਦੇ ਵਿੱਚ ਉਹਨਾਂ ਨੇ ਮੌਤ ਜਿਹੇ ਗੰਭੀਰ ਵਿਸ਼ੇ ਨੂੰ ਵੀ ਬੜੇ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਪੇਸ਼ ਕੀਤਾ ਹੈ। ਜੀਵਨ ਨੀਤੀ, ਮਨ ਦੀ ਮੌਜ, ਕਮਾਲਾਂ ਦੇ ਕੋਟ ਅਤੇ ਭਾਰਤ ਦੇ ਭਰਪੂਰ ਭੰਡਾਰੇ ਜੋ ਨਿਬੰਧ ਸੰਗ੍ਰਹਿ ਹਨ, ਇਹ ਉਹਨਾਂ ਦੀ ਮੌਲਿਕ ਅਤੇ ਵਿਕਸਿਤ ਨਿਬੰਧ ਕਲਾ ਦੇ ਪ੍ਰਮਾਣ ਹਨ ਜਾਂ ਗਵਾਹ ਹਨ। ਉਹਨਾਂ ਨੂੰ ਅਸਲ ਦੇ ਵਿੱਚ ਨਿੱਕੇ ਨਿੱਕੇ ਵਿਸ਼ਿਆਂ ਦੇ ਉੱਤੇ ਬੜੇ ਰਸਦਾਇਕ ਅੰਦਾਜ਼ ਦੇ ਵਿੱਚ ਲਿਖਣ ਦੀ ਮੁਹਾਰਤ ਹਾਸਲ ਸੀ।
ਸਫ਼ਰਨਾਮਾ ਸਾਹਿਤ ਦੇ ਵਿੱਚ ਇਹਨਾਂ ਦਾ ਕਾਫੀ ਵੱਡਾ ਸਥਾਨ ਹੈ, ਕਿਉਂਕਿ ਸਫ਼ਰਨਾਮਾ ਸਾਹਿਤ ਦੇ ਮੋਢੀ ਇਹਨਾਂ ਨੂੰ ਮੰਨਿਆ ਗਿਆ ਹੈ। ਇਹਨਾਂ ਦਾ ਸੈਲਾਨੀ ਦੇਸ਼ ਭਗਤ ਸਫ਼ਰਨਾਮਾ ਜੋ ਹੈ, ਜਿਸ ਦੇ ਵਿੱਚ ਇਹਨਾਂ ਨੇ ਜਾਪਾਨ ਅਤੇ ਦੱਖਣੀ ਏਸ਼ੀਆ ਦੇ ਲੋਕਾਂ ਦੇ ਸੱਭਿਆਚਾਰ ਅਤੇ ਉੱਥੋਂ ਦੇ ਪ੍ਰਾਕ੍ਰਿਤਿਕ ਦ੍ਰਿਸ਼ਾਂ ਦਾ ਬਿਆਨ ਕੀਤਾ ਹੈ। ਇਸੇ ਤਰ੍ਹਾਂ ਮੇਰਾ ਵਲਾਇਤੀ ਸਫ਼ਰਨਾਮਾ ਜੋ ਹੈ, ਇਹਨਾਂ ਨੇ ਦੋ ਭਾਗਾਂ ਦੇ ਵਿੱਚ ਲਿਖਿਆ ਹੈ। ਪਹਿਲਾ ਭਾਗ 1931 ਅਤੇ ਦੂਜਾ ਭਾਗ 1933 ਦੇ ਵਿੱਚ ਪ੍ਰਕਾਸ਼ਿਤ ਹੋਇਆ। ਮੇਰਾ ਆਖਰੀ ਸਫ਼ਰਨਾਮਾ ਜੋ ਕਿ 1980 ਈਸਵੀ ਦੇ ਵਿੱਚ ਇਹਨਾਂ ਦੀ ਮੌਤ ਉਪਰੰਤ ਪ੍ਰਕਾਸ਼ਿਤ ਹੋਇਆ ਹੈ। ਲਾਲ ਸਿੰਘ 'ਕਮਲਾ ਅਕਾਲੀ ਦੀ ਰਚਨਾ ਭੇਡ ਚਾਲ ਦਾ ਵਿਸ਼ਾ ਵਸਤੂ ਜੋ ਹੈ, ਉਹ ਭੇਡ ਚਾਲ ਜੋ ਕਿ ਇੱਕ ਸਾਡੇ ਸਮਾਜ ਦੀ ਬਹੁਤ ਵੱਡੀ ਇੱਕ ਆਦਤ ਹੈ, ਉਸ ਨੂੰ ਆਧਾਰ ਬਣਾ ਕੇ ਲਾਲ ਸਿੰਘ 'ਕਮਲਾ ਅਕਾਲੀ ਨੇ ਲਿਖਿਆ ਹੈ ਕਿ ਭੇਡ ਚਾਲ ਭਾਵ ਭੇਡਾਂ ਦੀ ਚਾਲ ਜੋ ਹੈ, ਇਹ ਬੜੇ ਵਿਅੰਗਾਤਮਕ ਅੰਦਾਜ਼ ਦੇ ਵਿੱਚ ਉਹਨਾਂ ਨੇ ਪੇਸ਼ ਕੀਤਾ ਹੈ ਕਿ ਜਿਸ ਤਰ੍ਹਾਂ ਭੇਡਾਂ ਇੱਕ ਦੂਜੇ ਦੇ ਮਗਰ ਲੱਗਦੀਆਂ ਹਨ, ਕਿਉਂਕਿ ਉਹਨਾਂ ਦੇ ਵਿੱਚ ਸੋਚਣ ਸਮਝਣ ਦੀ ਸ਼ਕਤੀ ਨਹੀਂ ਹੈ, ਉਹ ਪਸ਼ੂ ਹਨ ਔਰ ਪਸ਼ੂ ਬਿਰਤੀ ਅਨੁਸਾਰ ਜੋ ਹੈ ਬਿਨਾਂ ਸੋਚੇ ਸਮਝੇ ਉਹ ਇੱਕ ਦੂਜੇ ਦੇ ਪਿੱਛੇ ਚੱਲਦੀਆਂ ਹਨ। ਜੇਕਰ ਆਜੜੀ ਨੇ ਭੇਡਾਂ ਨੂੰ ਸੜਕ ਵੀ ਪਾਰ ਕਰਵਾਉਣੀ ਹੋਵੇ, ਉਹਨਾਂ ਨੇ ਹਵਾਲੇ ਵਜੋਂ ਦਿੱਤਾ ਹੈ, ਤਾਂ ਇੱਕ ਭੇਡ ਨੂੰ ਉਹ ਸੜਕ ਪਾਰ ਕਰਵਾ ਦਿੰਦੇ ਹਨ ਅਤੇ ਬਾਕੀ ਸਾਰੀਆਂ ਭੇਡਾਂ ਜਿਹੜੀਆਂ ਨੇ ਉਸ ਦੇ ਪਿੱਛੇ ਪਿੱਛੇ ਤੁਰ ਪੈਂਦੀਆਂ ਹਨ। ਇਸ ਤਰ੍ਹਾਂ ਆਜੜੀ ਨੇ ਜਦੋਂ ਸ਼ਾਮ ਨੂੰ ਉਹਨਾਂ ਨੂੰ ਖੁੱਡੇ ਦੇ ਵਿੱਚ ਵਾੜਨਾ ਹੁੰਦਾ ਹੈ, ਉਸ ਵੇਲੇ ਵੀ ਉਹ ਇੱਕ ਸੋਟੀ ਰੱਖ ਦਿੰਦਾ ਹੈ, ਤਾਂ ਇੱਕ ਭੇਡ ਉਹਦੇ ਥੱਲਿਓਂ ਦੀ ਨਿਕਲ ਜਾਂਦੀ ਹੈ ਅਤੇ ਬਾਕੀ ਭੇਡਾਂ ਉਸਦੇ ਪਿੱਛੇ ਪਿੱਛੇ ਉਸਦੀ ਸੋਟੀ ਦੇ ਹੇਠਾਂ ਦੀ ਨਿਕਲਦੀਆਂ ਜਾਂਦੀਆਂ ਹਨ। ਇਸ ਤਰ੍ਹਾਂ ਆਜੜੀ ਦੇ ਲਈ ਭੇਡਾਂ ਦੀ ਗਿਣਤੀ ਕਰਨੀ ਵੀ ਸੁਖਾਲੀ ਹੋ ਜਾਂਦੀ ਹੈ। ਇਸ ਨੂੰ ਮਿਸਾਲ ਵਜੋਂ ਪੇਸ਼ ਕਰਕੇ ਲਾਲ ਸਿੰਘ 'ਕਮਲਾ ਅਕਾਲੀ ਨੇ ਦੱਸਿਆ ਹੈ ਕਿ ਇਸ ਤਰ੍ਹਾਂ ਅੱਜ ਦੇ ਮਨੁੱਖ ਦਾ ਸੁਭਾਅ ਜਿਹੜਾ ਹੈ ਉਹ ਵੀ ਭੇਡਾਂ ਵਰਗਾ ਹੈ, ਜੋ ਬੁੱਧੀ ਤੋਂ ਕੰਮ ਨਹੀਂ ਲੈਂਦਾ, ਸੋਚ ਤੋਂ ਕੰਮ ਨਹੀਂ ਲੈਂਦਾ ਔਰ ਬਿਨਾਂ ਸੋਚੇ ਸਮਝੇ ਦੂਜਿਆਂ ਦੇ ਪਿੱਛੇ ਲੱਗ ਤੁਰਦਾ ਹੈ। ਇਸ ਤਰ੍ਹਾਂ ਇੱਕ ਤਰ੍ਹਾਂ ਦੇ ਨਾਲ ਵਿਅੰਗਾਤਮਕ ਰੂਪ ਦੇ ਵਿੱਚ ਲਾਲ ਸਿੰਘ 'ਕਮਲਾ ਅਕਾਲੀ ਨੇ ਮਨੁੱਖ ਨੂੰ ਆਪਣੀ ਸੁਤੰਤਰ ਸੋਚ ਤੋਂ ਕੰਮ ਲੈਣ ਦੇ ਲਈ ਪ੍ਰੇਰਿਆ ਹੈ ਔਰ ਉਸਨੇ ਵੱਖ-ਵੱਖ ਹਵਾਲੇ ਦਿੱਤੇ ਹਨ ਕਿ ਅੱਜ ਅਸੀਂ ਫੈਸ਼ਨ ਦੇ ਵਿੱਚ ਵੀ ਭੇਡ ਚਾਲ ਅਪਣਾ ਰਹੇ ਹਾਂ, ਖਾਣ ਪਾਣ ਦੇ ਵਿੱਚ ਵੀ ਭੇਡ ਚਾਲ ਹੈ। ਇੱਥੋਂ ਤੱਕ ਕਿ ਜੋ ਸਾਡੇ ਦੇਸ਼ ਦੀਆਂ ਫੌਜੀ ਮੈਸਾਂ ਹਨ, ਉਹਨਾਂ ਦੇ ਵਿੱਚ ਵੀ ਉਹੀ ਅੰਗਰੇਜ਼ਾਂ ਦੇ ਸਮੇਂ ਤੋਂ ਚੱਲੀ ਆ ਰਹੀ ਸ਼ਰਾਬ ਦੀ ਜੋ ਪਰੋਸਣ ਦੀ ਜੋ ਉਹਨਾਂ ਦੀ ਨੀਤੀ ਸੀ, ਕਿਉਂਕਿ ਅੰਗਰੇਜ਼ ਠੰਡੇ ਮੁਲਕਾਂ ਦੇ ਵਾਸੀ ਸਨ, ਸ਼ਰਾਬ ਪੀਣਾ ਉਹਨਾਂ ਦੀ ਜ਼ਰੂਰਤ ਸੀ। ਪਰ ਅੱਜ ਵੀ ਫੌਜੀ ਮੈਸਾਂ ਦੇ ਵਿੱਚ ਭੇਡ ਚਾਲ ਦੀ ਬਿਰਤੀ ਵਾਂਗ ਉਸੇ ਤਰ੍ਹਾਂ ਸ਼ਰਾਬ ਪਰੋਸੀ ਜਾਂਦੀ ਹੈ। ਭਾਰਤ ਬੇਸ਼ੱਕ ਕਿੰਨਾ ਵੀ ਗਰਮ ਮੁਲਕ ਹੈ ਔਰ ਸ਼ਰਾਬ ਜੋ ਹੈ ਇੱਥੋਂ ਦੇ ਲੋਕਾਂ ਦੇ ਜੋ ਸਵਸਥ ਦੇ ਹਿਸਾਬ ਦੇ ਨਾਲ ਵੀ ਜਾਇਜ਼ ਨਹੀਂ ਹੈ, ਕਿਉਂਕਿ ਗਰਮ ਮੁਲਕ ਦੇ ਵਿੱਚ ਲੋਕਾਂ ਦਾ ਮੁੱਖ ਖਾਣਾ ਜੋ ਸੀ ਭਾਰਤੀਆਂ ਦਾ, ਇਹ ਦੁੱਧ, ਦਹੀਂ, ਲੱਸੀ ਅਤੇ ਮੋਟਾ ਠੁੱਲ੍ਹਾ ਅਨਾਜ ਸੀ, ਕਿਉਂਕਿ ਇੱਥੋਂ ਦੇ ਮਾਹੌਲ ਦੇ ਵਿੱਚ ਜੋ ਹੈ ਇਹਨਾਂ ਦੇ ਲਈ ਇਹ ਅਨਾਜ ਇਹਨਾਂ ਨੂੰ ਤੰਦਰੁਸਤ ਰਹਿਣ ਦੇ ਲਈ ਬੇਹੱਦ ਜ਼ਰੂਰੀ ਸੀ। ਪਰ ਅੱਜ ਜੋ ਅਸੀਂ ਵੇਖਾ ਵੇਖੀ ਆਪਣੇ ਉਸ ਜੋ ਬਹੁਤ ਹੀ ਪ੍ਰਫੁੱਲਿਤ ਸੱਭਿਆਚਾਰ ਸੀ, ਉਹ ਉਸ ਨੂੰ ਤਿਆਗਦੇ ਹੋਏ ਸ਼ਹਿਰੀ ਰਹਿਣੀ ਬਹਿਣੀ ਦੇ ਆਦਤ ਨੂੰ ਆਦੀ ਹੁੰਦੇ ਜਾ ਰਹੇ ਹਾਂ। ਜਿਸ ਤਰ੍ਹਾਂ ਜੋ ਹੈ ਬਿਲਕੁਲ ਜ਼ਿਆਦਾ ਤਲੀਆਂ, ਮਿਰਚ ਮਸਾਲੇ ਵਾਲੀਆਂ ਚੀਜ਼ਾਂ ਖਾਣ ਦੇ ਅਸੀਂ ਲੋਕਾਂ ਦੀ ਦੇਖਾ ਦੇਖੀ ਸ਼ਿਕਾਰ ਹੁੰਦੇ ਜਾ ਰਹੇ ਹਾਂ, ਭਾਵੇਂ ਉਸ ਦੇ ਨਾਲ ਅਸੀਂ ਆਪਣੀ ਸਿਹਤ ਦਾ ਵੀ ਕਿੰਨਾ ਖਿਲਵਾੜ ਕਿਉਂ ਨਹੀਂ ਕਰ ਰਹੇ। ਠੀਕ ਇਸੇ ਤਰ੍ਹਾਂ ਪਹਿਨਣ ਦੇ ਮਾਮਲੇ ਦੇ ਵਿੱਚ ਵੀ ਅਸੀਂ ਆਪਣਾ ਵਜੂਦ ਵੇਖੇ ਬਿਨਾਂ ਦੂਸਰਿਆਂ ਦੇ ਪਿੱਛੇ ਲੱਗ ਕੇ ਉਸੇ ਤਰ੍ਹਾਂ ਦਾ ਜੋ ਹੈ ਅੰਗਰੇਜ਼ੀ ਪਹਿਰਾਵਾ ਪਹਿਨਣਾ ਸ਼ੁਰੂ ਕਰ ਦਿੱਤਾ ਹੈ। ਇਹ ਨਹੀਂ ਸੋਚਿਆ ਕਿ ਉਹਨਾਂ ਲੋਕਾਂ ਦੀ ਸੋਚ ਕਿਸ ਤਰ੍ਹਾਂ ਦੀ ਸੀ ਔਰ ਸਾਡੇ ਸਮਾਜ ਦੇ ਲੋਕਾਂ ਦੀ ਸੋਚ ਕਿਸ ਤਰ੍ਹਾਂ ਦੀ ਹੈ। ਭਾਵ ਅਸੀਂ ਬਿਨਾਂ ਆਪਣੀ ਬੁੱਧੀ ਤੋਂ ਕੰਮ ਲਏ ਲੋਕਾਂ ਦੇ ਪਿੱਛੇ ਲੱਗ ਜਾਂਦੇ ਹਾਂ, ਜੋ ਕਿ ਭੇਡਾਂ ਵਾਲੀ ਬਿਰਤੀ ਹੈ। ਇਸ ਲਈ ਲਾਲ ਸਿੰਘ 'ਕਮਲਾ ਅਕਾਲੀ ਨੇ ਬੜੇ ਵਿਅੰਗਾਤਮਕ ਅੰਦਾਜ਼ ਦੇ ਵਿੱਚ ਮਨੁੱਖ ਨੂੰ ਸੁਚੇਤ ਕੀਤਾ ਹੈ ਕਿ ਮਨੁੱਖ ਜੋ ਹੈ ਪਸ਼ੂਆਂ ਨਾਲੋਂ ਵੱਖਰੀ ਬਿਰਤੀ ਵਾਲਾ ਹੈ, ਕਿਉਂਕਿ ਉਸ ਦੇ ਵਿੱਚ ਸੋਚਣ ਸਮਝਣ ਦੀ ਸ਼ਕਤੀ ਹੈ। ਇਸ ਲਈ ਉਸਨੂੰ ਆਪਣਾ ਹਰ ਫੈਸਲਾ ਜੋ ਹੈ ਦੂਜਿਆਂ ਦੇ ਪਿੱਛੇ ਲੱਗ ਕੇ ਲੈਣ ਦੀ ਬਜਾਏ ਆਪਣੀ ਸੁਤੰਤਰ ਸੋਚ ਦੇ ਆਧਾਰ 'ਤੇ ਲੈਣਾ ਚਾਹੀਦਾ ਹੈ। ਜਿੱਥੋਂ ਤੱਕ ਬੋਲੀ ਅਤੇ ਸ਼ੈਲੀ ਦਾ ਸਵਾਲ ਹੈ, ਇਸ ਦੀ ਜੋ ਲਾਲ ਸਿੰਘ 'ਕਮਲਾ ਅਕਾਲੀ ਹੈ, ਇਹਨਾਂ ਦੀ ਜੋ ਬੋਲੀ ਅਤੇ ਸ਼ੈਲੀ ਜੋ ਹੈ ਬਿਲਕੁਲ ਮੌਲਿਕ ਹੈ, ਪੇਂਡੂ ਮੁਹਾਵਰੇ ਵਾਲੀ ਹੈ। ਹਾਸਰਸੀ ਅੰਦਾਜ਼ ਦੇ ਵਿੱਚ ਉਸਨੇ ਆਪਣੇ ਵਿਚਾਰਾਂ ਨੂੰ, ਆਪਣੇ ਭਾਵਾਂ ਨੂੰ ਪੇਸ਼ ਕੀਤਾ ਹੈ। ਮੁਹਾਵਰੇਦਾਰ, ਆਮ ਜਨ ਦਾ ਲੇਖਕ ਹੈ ਮੁਹਾਵਰੇਦਾਰ ਬੋਲੀ ਸਦਕਾ, ਪੇਂਡੂ ਬੋਲੀ ਸਦਕਾ, ਕਿਉਂਕਿ ਉਸਨੇ ਨਿੱਕੇ ਨਿੱਕੇ ਵਿਸ਼ਿਆਂ ਨੂੰ ਲੈ ਕੇ ਵੀ ਬੜੇ ਰਸਾਤਮਕ ਅੰਦਾਜ਼ ਦੇ ਵਿੱਚ ਆਪਣੇ ਭਾਵਾਂ ਦੀ ਪੇਸ਼ਕਾਰੀ ਕੀਤੀ ਹੈ ਔਰ ਆਪਣੀ ਗੱਲ ਨੂੰ ਉਸਨੇ ਜੋ ਹੈ ਆਪਣੇ ਨਿਬੰਧਾਂ ਦੇ ਵਿੱਚ ਜੋ ਹੈ ਵਿਗਿਆਨਕ ਸੂਝ ਅਤੇ ਤਰਕ ਅਤੇ ਦਲੀਲ ਦੇ ਨਾਲ ਪੇਸ਼ ਕੀਤਾ ਹੈ, ਜੋ ਉਸਦੀ ਵਾਰਤਕ ਦਾ ਸਭ ਤੋਂ ਵੱਡਾ ਹਾਸਿਲ ਹੈ। ਜਿੱਥੋਂ ਤੱਕ ਵਾਕ ਬਣਤਰ ਅਤੇ ਪੈਰਾ ਬਣਤਰ ਦਾ ਸਵਾਲ ਹੈ, ਉਹ ਵੀ ਸੁਚੱਜੀ ਅਤੇ ਸਰਲ ਹੈ, ਸਪਸ਼ਟ ਹੈ, ਵਿਸ਼ੇ ਦੇ ਨਾਲ ਸਿੱਧੀ ਸੰਬੰਧਿਤ ਹੈ ਔਰ ਉਸਨੇ ਨਿੱਕੇ ਨਿੱਕੇ ਵਾਕਾਂ ਨੂੰ ਇਸ ਢੰਗ ਦੇ ਨਾਲ ਪਰੋਇਆ ਹੈ ਕਿ ਉਹ ਇੱਕ ਤਰ੍ਹਾਂ ਦੇ ਨਾਲ ਅਟੱਲ ਸੱਚਾਈਆਂ ਦਾ ਰੂਪ ਧਾਰਨ ਕਰ ਗਏ ਹਨ। ਜਿਵੇਂ ਉਹ ਕਹਿੰਦਾ ਹੈ ਕਿ ਸਾਡੇ ਸਮਾਜ ਦੇ ਵਿੱਚੋਂ ਅੱਜ ਸੱਚ ਅਤੇ ਸੁੱਚ ਜੋ ਹੈ ਬਿਲਕੁਲ ਖਤਮ ਹੁੰਦਾ ਜਾ ਰਿਹਾ ਹੈ ਔਰ ਇਸ ਨੂੰ ਅਸੀਂ ਜੋ ਹੈ ਇੱਕ ਤਰ੍ਹਾਂ ਦੇ ਨਾਲ ਝੂਠ ਅਤੇ ਝੂਠ ਦੇ ਵਿੱਚ ਲਪੇਟ ਕੇ ਪੇਸ਼ ਕਰਨ ਦੇ ਆਦੀ ਹੁੰਦੇ ਜਾ ਰਹੇ ਹਾਂ। ਭਾਵਾਂ ਅਤੇ ਵਿਚਾਰਾਂ ਦੀ ਏਕਤਾ ਨਿਰੰਤਰ ਇਸ ਲੇਖ ਦੇ ਵਿੱਚ ਬਣੀ ਹੋਈ ਹੈ ਔਰ ਸਭ ਤੋਂ ਵੱਡਾ ਹਾਸਿਲ ਹੈ ਕਿ ਲਾਲ ਸਿੰਘ 'ਕਮਲਾ ਅਕਾਲੀ ਨੇ ਇਸ ਲੇਖ ਦੇ ਵਿੱਚ ਜੋ ਹੈ ਹਾਸ ਰਸ ਨੂੰ ਉਪਜਾਇਆ ਹੈ। ਨਿਰੰਤਰ ਉਸਨੇ ਵੱਖ-ਵੱਖ ਹਵਾਲੇ ਦਿੱਤੇ ਹਨ, ਦਲੀਲਾਂ ਦਿੱਤੀਆਂ ਹਨ, ਮਿਸਾਲਾਂ ਦਿੱਤੀਆਂ ਹਨ, ਉਪਮਾਵਾਂ ਯਾਨੀ ਕਿ ਉਪਮਾ ਦੇ ਕੇ ਆਪਣੀ ਗੱਲ ਨੂੰ ਪੇਸ਼ ਕੀਤਾ ਹੈ, ਜੋ ਕਿ ਪਾਠਕਾਂ ਦੇ ਲਈ ਬੜਾ ਰਸਦਾਇਕ ਵੀ ਹੈ, ਉਹਨਾਂ ਨੂੰ ਲੇਖ ਦੇ ਨਾਲ ਬੰਨ੍ਹ ਕੇ ਰੱਖਦਾ ਹੈ ਨਿਰੰਤਰ। ਇਸ ਲੇਖ ਦੇ ਵਿੱਚੋਂ ਹੈ ਤਾਂ ਬੇਸ਼ੱਕ ਨਿਬੰਧਾਤਮਕ ਸ਼ੈਲੀ ਦੇ ਵਿੱਚ ਲਿਖਿਆ ਗਿਆ ਹੈ, ਪਰ ਬਿਰਤਾਂਤਕ, ਕਿਉਂਕਿ ਇਸ ਦੇ ਵਿੱਚ ਇਸ ਕਥਾ ਵਾਲਾ ਪ੍ਰਭਾਵ ਪੈਂਦਾ ਹੈ, ਕਹਾਣੀ ਵਾਲਾ ਪ੍ਰਭਾਵ ਪੈਣ ਸਦਕਾ ਜੋ ਹੈ ਇਹ ਰਸਦਾਇਕ ਲੱਗਦਾ ਹੈ। ਸੋ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਅਸੀਂ ਕਹਿ ਸਕਦੇ ਹਾਂ ਕਿ ਭੇਡ-ਚਾਲ ਲੇਖ ਦੇ ਵਿੱਚ ਜੋ ਹੈ ਲਾਲ ਸਿੰਘ 'ਕਮਲਾ ਅਕਾਲੀ ਨੇ ਆਪਣੇ ਵਿਚਾਰਾਂ ਨੂੰ ਬੇਹੱਦ ਹੀ ਸਰਲ ਅਤੇ ਸਪਸ਼ਟ ਢੰਗ ਦੇ ਨਾਲ ਪੇਸ਼ ਕੀਤਾ ਹੈ, ਜੋ ਕਿ ਪੰਜਾਬੀ ਸਾਹਿਤ ਦੀ ਇੱਕ ਵੱਡੀ ਮੁੱਲਵਾਨ ਰਚਨਾ ਹੋ ਨਿਬੜੀ ਹੈ ਔਰ ਜਿਸ ਦੇ ਆਧਾਰ 'ਤੇ ਅਸੀਂ ਪੰਜਾਬੀ ਸਾਹਿਤ ਦੇ ਵਿੱਚ ਲਾਲ ਸਿੰਘ 'ਕਮਲਾ ਅਕਾਲੀ ਨੂੰ ਇੱਕ ਸਫਲ ਨਿਬੰਧਕਾਰ ਦੇ ਵਜੋਂ, ਇੱਕ ਸਫਲ ਸਾਹਿਤਕਾਰ ਦੇ ਵਜੋਂ ਜਾਣਦੇ ਹਾਂ। ਅੱਜ ਦੀ ਕਲਾਸ ਦੇ ਵਿੱਚ ਜੋ ਹੈ ਉਮੀਦ ਹੈ ਕਿ ਲਾਲ ਸਿੰਘ 'ਕਮਲਾ ਅਕਾਲੀ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਅਤੇ ਉਸ ਦੇ ਭੇਡ-ਚਾਲ ਨਿਬੰਧ ਬਾਰੇ ਪਾਠਕਾਂ ਨੂੰ, ਲੇਖਕਾਂ, ਸੌਰੀ, ਜੋ ਵਿਦਿਆਰਥੀ ਨੇ ਉਹਨਾਂ ਨੂੰ ਬੇਹੱਦ ਵਧੀਆ ਢੰਗ ਦੇ ਨਾਲ ਸਮਝ ਆ ਗਿਆ ਹੈ। ਕੱਲ੍ਹ ਨੂੰ ਅਗਲੀ ਕਲਾਸ ਦੇ ਵਿੱਚ ਅਸੀਂ ਮਿਲਾਂਗੇ ਗੁਸਲਖਾਨਾ ਲੇਖ ਦੀ ਚਰਚਾ ਕਰਨ ਦੇ ਲਈ। ਤਦ ਤੱਕ ਦੇ ਲਈ ਇਜਾਜ਼ਤ। ਔਰ ਇਹ ਕੋਸ਼ਿਸ਼ ਜੋ ਹੈ ਤੁਹਾਨੂੰ ਕਿਸ ਤਰ੍ਹਾਂ ਲੱਗ ਰਹੀ ਹੈ? ਨਵੇਂ ਜੁੜੇ ਵਿਦਿਆਰਥੀ ਜੋ ਨੇ ਨਿਰੰਤਰ ਜੋ ਗਦ ਦਰਪਨ ਪੁਸਤਕ ਹੈ ਉਸ ਦੇ ਸਾਰੇ ਲੇਖਾਂ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਸ਼ੇਅਰ ਅਤੇ ਲਾਈਕ ਵੀ ਕਰਦੇ ਰਹਿਣ, ਤਾਂ ਜੋ ਹੋਰ ਵਿਦਿਆਰਥੀਆਂ ਦਾ ਵੀ ਫਾਇਦਾ ਹੋ ਸਕੇ। ਮਿਲਦੇ ਹਾਂ ਕੱਲ੍ਹ ਨੂੰ, ਤਦ ਤੱਕ ਲਈ ਇਜਾਜ਼ਤ, ਧੰਨਵਾਦ।